ਨਿੱਕੀ ਹੁੰਦੀ ਮੈਂ ਖੇਡਦੀ ਸੀ ਗੁੱਡੀਆਂ ਪਟੋਲੇ, ਅੱਜ ਮੈਂ ਵੱਡੀ ਕੀ ਹੋਈ, ਅੱਜ ਮੈਂ ਵੱਡੀ ਕੀ ਹੋਈ, ਲੁੱਕ ਕੇ ਰਹਿਣਾ ਪੈਂਦਾ ਸਭ ਤੋਂ ਓਹਲੇ ਓਹਲੇ। ਉਹ ਨਿੱਕੀ ਨੂੰ ਸਾਰਾ ਜੱਗ ਆਪਣਾ ਸੀ ਜਾਪਦਾ, ਅੱਜ ਉਹੀ ਜੱਗ ਲੱਗਦਾ ਭਰਿਆ ਪਿਆ ਮੈਨੂੰ ਪਾਪ ਦਾ। ਅੱਜ ਉਹੀ ਜੱਗ ਲੱਗਦਾ ਭਰਿਆ ਪਿਆ ਮੈਨੂੰ ਪਾਪ ਦਾ। ਹਰ ਇੱਕ ਦੇਖਦਾ ਨੀਅਤ ਖਰਾਬ ਨਾਲ, ਕੋਈ ਮੈਨੂੰ ਇੱਥੇ ਆਪਣਾ ਨਹੀਂ ਜਾਪਦਾ, ਕੋਈ ਇੱਥੇ ਮੈਨੂੰ ਆਪਣਾ ਨਹੀਂ ਜਾਪਦਾ। ਨਿੱਕੀ ਹੁੰਦੀ ਵਾਲੇ ਸੁਪਨੇ, ਨਿੱਕੀ ਹੁੰਦੀ ਵਾਲੇ ਸੁਪਨੇ ਸਾਰੇ ਵੱਡੀ ਕਰਕੇ ਕਿਉਂ ਖੋਹ ਲਏ? ਉਹ ਨਿੱਕੀ ਹੀ ਸੀ ਚੰਗੀ ਜਦੋਂ ਖੇਡਦੀ ਸੀ ਮੈਂ ਗੁੱਡੀਆਂ ਪਟੋਲੇ, ਜਦੋਂ ਖੇਡਦੀ ਸੀ ਮੈਂ ਗੁੱਡੀਆਂ ਪਟੋਲੇ।